ਦੋ ਹਜ਼ਾਰ ਬਾਈ ਚ ਸਾਢੇ ਤਿੰਨ ਲੱਖ ਦੀ ਲੀਡ ਨਾਲ ਨੌਂ ਦੀਆਂ ਨੌਂ ਵਿਧਾਨ ਸਭਾ ਜਿੱਤੀਆਂ ਸੀ। ਇਸ ਵਾਰ ਚਾਰ ਲੱਖ ਦੇ ਕੋਲ ਲੀਡ ਲੈ ਕੇ ਜਾਵਾਂਗੇ ਔਰ ਹੁੰਜਾ ਫੇਰ ਜਿੱਤ, ਇਸ ਵਾਰ ਫੇਰ ਮਹਿਲ ਢਾਵਾਂਗੇ। ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਮਹਾਰਾਣੀ ਪ੍ਰਨੀਤ ਕੌਰ ਸਾਹਿਬ, ਦੋ ਹਜ਼ਾਰ ਚੌਦਾਂ ਵੀ ਯਾਦ ਰੱਖੋ, ਦੋ ਹਜ਼ਾਰ ਬਾਈ ਵੀ ਯਾਦ ਰੱਖੋ। पहले रानी हारी थी, फिर कैप्टन की बारी थी, अब फिर महारानी की बारी है।
ਸੰਜੇ ਸਿੰਘ ਜੀ ਐਸਬੀਆਈ ਦੇ ਖਿਲਾਫ ਬਹੁਤ ਕੁਝ ਕਹਿੰਦੇ ਰਹੇ ਨੇ, ਘੁਟਾਲਿਆਂ ਬਾਰੇ ਗੱਲ ਕੀਤੀ, ਅਡਾਨੀਆਂ ਦੇ ਘੁਟਾਲਿਆਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਸੀ। ਇਸ ਕਰਕੇ ਸੰਜੇ ਸਿੰਘ ਨੂੰ ਉਹਨਾਂ ਦੀ ਸਜ਼ਾ ਮਿਲੀ। ਅਰਵਿੰਦ ਜੀ ਮੋਦੀ ਸਾਹਿਬ ਦੇ ਖਿਲਾਫ ਡਟ ਕੇ ਹਮੇਸ਼ਾ ਬੋਲਦੇ ਰਹੇ। ਉਹਨਾਂ ਦੇ ਦਫ਼ਤਰ 'ਚ ਕਿੰਨੀ ਵਾਰੀ ਛਾਪੇਮਾਰੀ ਕੀਤੀ ਗਈ, ਉਹਨਾਂ ਦੇ ਦਫ਼ਤਰ 'ਚ ਇੱਕ ਕਾਗਜ਼ ਵੀ ਕਦੇ ਤੁਹਾਨੂੰ ਅਜਿਹਾ ਨਹੀਂ ਮਿਲਿਆ।
ਇੰਡੀਆ ਅਲਾਇੰਸ ਇਸ ਵਾਰ ਦੇਸ਼ ਦੇ ਵਿੱਚ ਸਰਕਾਰ ਬਣਾਉਣ ਜਾ ਰਿਹਾ। ਇਸ ਕਰਕੇ ਕਿਉਂਕਿ arvind kejriwal ਜੀ ਨੇ ਇੰਡੀਆ ਅਲਾਇੰਸ ਦੀਆਂ ਜਿੰਨੀਆਂ ਪਾਰਟੀਆਂ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਦਾ ਸੂਤਰਧਾਰ ਹੀ ਜੇ ਆਪਾਂ ਮੰਨੀਏ ਤਾਂ arvind kejriwal ਜੀ। ਸੋ ਇਸ ਕਰਕੇ ਜਿਹੜਾ ਮੋਦੀ ਹੈ, ਉਹ ਡਰ ਦੇ ਮਾਰੇ ਅੱਜ ਜਿਹੜਾ ਉਹਨਾਂ ਨੇ ਅਰਵਿੰਦ ਜੀ ਨੂੰ ਉਹ ਕੀਤਾ।
ਹਾਂਜੀ ਬੰਦੂ ਸਾਹਿਬ, ਦੇਖਿਆ ਗਿਆ ਤੁਹਾਡੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਦੇਖੋ, ਸੈਂਟਰ ਦੀ ਜਿਹੜੀ ਮੋਦੀ ਸਰਕਾਰ ਹੈ, ਲਗਾਤਾਰ ਤਾਨਾਸ਼ਾਹੀ ਦਾ ਕੰਮ ਕਰ ਰਹੀ ਹੈ, ਚਾਹੇ ਈਡੀ ਹੈ, ਚਾਹੇ ਸੀਬੀਆਈ ਹੈ, ਉਹਦੇ ਲਗਾਤਾਰ ਦੁਰਉਪਯੋਗ ਸਰਕਾਰ ਵੱਲੋਂ ਚੱਲ ਰਹੇ ਹੈ। ਦੇਸ਼ ਵੱਲ ਧਿਆਨ ਨਹੀਂ ਹੈ, ਸਿਰਫ ਦੇਸ਼ ਦੇ ਵਿੱਚੋਂ ਵਿਰੋਧੀ ਧਿਰਾਂ ਨੂੰ ਖਤਮ ਕਰਨ ਦਾ ਕੰਮ ਜਿਹੜਾ ਹੈਗਾ ਨਰਿੰਦਰ ਮੋਦੀ ਸਰਕਾਰ ਕਰ ਰਹੀ ਹੈ। ਉਸੇ ਦੇ ਤਹਿਤ ਉਹਨਾਂ ਨੇ ਜਿਹੜੇ ਸਾਡੇ ਮਹਿਬੂਬ ਲੀਡਰ ਸ਼੍ਰੀ arvind kejriwal ਸਾਹਿਬ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ ਔਰ ਮਨੀਸ਼ ਸਿਸੋਦੀਆ ਸਾਹਿਬ, ਲਗਾਤਾਰ ਇਹਨਾਂ ਦਾ ਜਿਹੜਾ ਸ਼ਰਾਬ ਘੁਟਾਲੇ ਦਾ ਜਿਹੜਾ ਝੂਠਾ ਪਰਚਾ ਬਣਾ ਕੇ ਇਹਨਾਂ ਨੂੰ ਅੰਦਰ ਕੀਤਾ ਹੈਗਾ, ਲੇਕਿਨ ਅੱਜ ਤੱਕ ਕਦੀ ਵੀ ਕੋਈ ਬਰਾਮਦਗੀ ਨਹੀਂ ਹੈ, ਕੋਈ ਸਬੂਤ ਨਹੀਂ ਦਿਖਾਏ, ਇੱਕ ਰੁਪਿਆ ਬਰਾਮਦ ਨਹੀਂ ਹੋਇਆ ਹੈਗਾ। ਤਾਂ ਉਹ ਜਿਹੜੇ arvind kejriwal ਸਾਹਿਬ ਨੂੰ ਅੰਦਰ ਕੀਤਾ ਹੈਗਾ, ਉਸ ਵਿਰੋਧ ਦੇ ਵਿੱਚ ਅੱਜ ਸਾਡੇ ਵੱਲੋਂ ਪੂਰੇ ਦੇਸ਼ ਦੇ ਵਿੱਚ aam aadmi party ਵੱਲੋਂ ਅੱਜ ਇੱਕ ਦਿਨ ਦਾ ਅਨਸ਼ਨ ਰੱਖਿਆ ਗਿਆ ਹੈਗਾ ਉਸੇ ਵਿਰੋਧ ਦੇ ਵਿੱਚ। ਸੋ ਗੱਲ ਇਹ ਹੈ ਕਿ ਸਰਕਾਰ ਲਗਾਤਾਰ ਦਸ ਸਾਲ ਤੋਂ ਕੰਮ ਕਰ ਰਹੀ ਹੈ। ਦੇਸ਼ ਨੂੰ ਨਰਿੰਦਰ ਮੋਦੀ ਨੇ ਇੱਕ ਕਾਲੇ ਸਮੇਂ ਵੱਲ ਧੱਕ ਦਿੱਤਾ ਹੈ। ਪੰਦਰਾਂ ਲੱਖ ਰੁਪਏ ਦੇਣ ਦਾ ਜੁਮਲਾ ਲੈ ਕੇ ਆਏ ਸੀ ਕਿ ਹਰ ਬੰਦੇ ਨੂੰ ਪੰਦਰਾਂ ਲੱਖ ਦੇਵਾਂਗੇ, ਪਰ ਪੰਦਰਾਂ ਲੱਖ ਤੋਂ ਸਾਨੂੰ ਪੰਜ ਕਿਲੋ ਕਣਕ ਤੇ ਲੈ ਆਏ ਮੋਦੀ ਸਾਹਿਬ। ਉਹ ਮੇਰਾ ਖਿਆਲ ਜੇ ਤੀਜੀ ਵਾਰ ਰੱਬ ਕਰੇ ਨਹੀਂ ਆਏਗਾ, ਔਰ ਜੇ ਆ ਗਿਆ ਤਾਂ ਸਾਡੇ ਹੱਥ 'ਚ ਕਟੋਰਾ ਫੜਾਉਣ ਦੀ ਤਿਆਰੀ ਹੈ ਫਿਰ ਪੂਰੀ।
ਬਿਲਕੁਲ
ਤਾਂ ਕੋਈ ਸਕੂਲ ਨਹੀਂ ਹੈ, ਕੋਈ ਲੋਕਾਂ ਨੂੰ ਸੁਵਿਧਾਵਾਂ ਨਹੀਂ ਹੈ, ਕੋਈ ਲੋਕਾਂ ਨੂੰ ਮੈਡੀਕਲ ਏਡਸ ਨਹੀਂ ਹੈ, ਲੋਕ ਨੌਕਰੀਆਂ ਨਹੀਂ ਹੈ, ਬੱਚੇ ਤਰਾਹੀ ਤਰਾਹੀ ਕਰ ਰਹੇ ਨੇ।
ਬਿਲਕੁਲ ਬਿਲਕੁਲ
ਕੱਲ੍ਹ ਪਰਸੋਂ ਮੈਂ ਇੱਕ ਰਿਪੋਰਟ ਦੇਖ ਰਿਹਾ ਸੀ, ਇੰਜੀਨੀਅਰਿੰਗ ਕੀਤੀ ਹੋਈ ਸਾਢੇ ਬਾਰਾਂ ਲੱਖ ਬੱਚੇ ਇਸ ਟਾਈਮ ਦੇਸ਼ ਦੇ ਵਿੱਚ ਬੇਰੁਜ਼ਗਾਰ ਘੁੰਮ ਰਹੇ ਨੇ।
ਘੁੰਮ ਰਹੇ।
ਪ੍ਰਾਈਵੇਟ ਕੰਪਨੀਆਂ ਜਿਹੜੀਆਂ ਹੈਗੀਆਂ, ਸਿਰਫ ਦੋ ਕੰਪਨੀਆਂ, ਅਡਾਨੀ ਔਰ ਅੰਬਾਨੀ, ਉਹਨਾਂ ਦਾ ਟੇਕ ਓਵਰ ਹੈ ਪੂਰੇ ਇੰਡੀਆ ਤੇ। ਛੋਟੀ ਛੋਟੀ ਕੰਪਨੀਆਂ 'ਚ ਨੌਕਰੀਆਂ ਨਹੀਂ ਹੈ, ਪੈਕੇਜ ਨਹੀਂ ਦੇ ਰਹੇ ਹੈਗੇ। ਤਾਂ ਬੜਾ ਬੁਰਾ ਹਾਲ ਹੈ ਦੇਸ਼ 'ਚ। ਬੇਰੁਜ਼ਗਾਰੀ ਵੱਡੀ ਸਮੱਸਿਆ ਇਸ ਟਾਈਮ ਦੇਸ਼ ਦੇ ਵਿੱਚ। ਮਹਿੰਗਾਈ ਸਿਰ ਤੋੜ ਕੇ ਹੈ, ਹਰ ਬੰਦਾ ਮਹਿੰਗਾਈ ਤੋਂ ਤਰਸਤ ਹੈ, ਪਰੇਸ਼ਾਨ ਹੈ। ਉਹ ਗੱਲ ਨਹੀਂ ਕਰਨੀ ਆਪਾਂ ਨੇ, ਆਪਾਂ ਨੇ ਗੱਲ ਕਰਨੀ ਹੈ ਹਿੰਦੂ ਸਿੱਖ, ਹਿੰਦੂ ਮੁਸਲਮਾਨ, ਫਲਾਣਾ ਢਿਮਕਾ, ਹਬਾਬ ਹਲਾ ਜੋ ਮਰਜ਼ੀ ਕਰ ਲਓ, ਬੇਸਿਕ ਗੱਲਾਂ ਵੱਲ ਧਿਆਨ ਨਹੀਂ ਹੈ ਨਰਿੰਦਰ ਮੋਦੀ ਸਰਕਾਰ ਦਾ, ਸਿਰਫ ਔਰ ਸਿਰਫ ਲੋਕਾਂ ਨੂੰ ਵਰਗਲਾਉਣ ਵਾਲੇ ਕੰਮ ਹੈ। ਉਹੀ ਕੰਮ ਹਰ ਚੈਨਲ ਕਰ ਰਿਹਾ ਹੈ।
ਬਿਲਕੁਲ ਕਰ
ਤੁਸੀਂ ਜਿਹੜੇ ਚੈਨਲ ਹੋ, ਚਾਹੇ ਛੋਟੇ ਛੋਟੇ ਹੋ, ਲੇਕਿਨ ਅੱਛਾਈ ਬੋਲਦੇ ਹੋ, ਸੱਚ ਦਿਖਾਉਂਦੇ ਹੋ, ਲੇਕਿਨ ਵੱਡੇ ਚੈਨਲ ਗੋਦੀ ਮੀਡੀਆ ਦਾ ਜਿਹੜਾ ਕੰਮ ਕਰ ਰਹੇ ਨੇ ਨਾ, ਕਰੋੜਾਂ ਦੇ ਪੈਕੇਜ ਹੈ ਇਹਨਾਂ ਕੋਲ। ਭਗਵੰਤ ਮਾਨ ਸਰਕਾਰ ਤੇ ਆਰੋਪ ਲਗਾਉਣਾ ਬੜਾ ਆਸਾਨ ਹੈ, ਪ੍ਰਚਾਰ ਹੋ ਰਿਹਾ, ਪ੍ਰਸਾਰ ਹੋ ਰਿਹਾ, ਪਰ ਇਹਨਾਂ ਨੂੰ ਸੌ ਸੌ ਕਰੋੜ ਦੇ ਪੈਕੇਜ ਨੇ ਵੱਡੇ ਨੈਸ਼ਨਲ ਚੈਨਲਾਂ ਨੂੰ, ਸੌ ਸੌ ਕਰੋੜ ਦੇ। ਆਰਟੀਆਈ ਮੇਰੇ ਕੋਲ ਇੱਕ ਪਈ ਹੈ। ਮੋਦੀ ਪਹਿਲੀ ਚਾਰ ਸਾਲ ਚ ਮੋਦੀ ਸਰਕਾਰ ਨੇ ਅੜਤਾਲੀ ਸੌ ਕਰੋੜ ਰੁਪਏ ਆਪਣੇ ਪ੍ਰਸਾਰ ਤੇ ਲਗਾਇਆ ਸੀ। ਆਰਟੀਆਈ ਦੇ ਮੇਰੇ ਕੋਲ ਪਿਆ ਇੱਕ ਕਾਗਜ਼, ਜਦ ਕਹੋਗੇ ਦਿਖਾ ਦਾਂਗਾ। ਸੋ ਆਮ ਜਨਤਾ ਵੱਲ ਧਿਆਨ ਨਹੀਂ ਹੈ ਸਰਕਾਰ ਦਾ। ਹਜ਼ਾਰ ਰੁਪਏ ਦਾ ਸਿਲੰਡਰ ਹੁਣ ਆ ਕੇ ਸਸਤਾ ਕਰਤਾ, ਕਿਉਂ ਬਈ? ਛੱਤੀਸਗੜ੍ਹ ਤੇ ਰਾਜਸਥਾਨ ਦੇ ਵਿੱਚ ਕਹਿੰਦੇ ਸਿਲੰਡਰ ਸਾਢੇ ਚਾਰ ਸੌ ਦਿਆਂਗੇ, ਤਾਂ ਕੀ ਗੱਲ, ਪੰਜਾਬ ਨਾਲ ਕੀ ਧੋਖਾ ਹੈ?
ਧੋਖਾ, ਸਹੀ ਗੱਲ ਹੈ।
ਪੰਜਾਬ ਦੇਸ਼ ਦਾ ਕੇਂਦਰੀ ਅੰਨ ਭੰਡਾਰ 'ਚ ਬਵੰਜਾ ਪਰਸੈਂਟ ਦਿੰਦਾ ਹੈ। ਜਦ ਪੰਜਾਬ ਚੌਲ ਉਗਾਉਣੇ ਬੰਦ ਕਰ ਦੇ ਨਾ, ਤਾਂ ਯੂਪੀ, ਬਿਹਾਰ, ਮੱਧ ਪ੍ਰਦੇਸ਼ ਇਹਨਾਂ ਨੂੰ ਚੌਲ ਖਾਣ ਨੂੰ ਨਹੀਂ ਮਿਲੇਗਾ।
ਨਹੀਂ ਮਿਲੇਗਾ।
ਪੰਜਾਬ ਦਾ ਜਿਹੜਾ ਪਾਣੀ ਹੈ ਛੇ ਸੌ ਫੁੱਟ ਤੇ ਜਾ ਚੁੱਕਿਆ ਹੈ। ਕਾਹਦੇ ਵਾਸਤੇ? ਕਿ ਬਾਕੀ ਇਹਨਾਂ ਦਾ ਸਾਡਾ ਪੇਟ ਭਰੇ, ਸਾਡੇ ਹਿੰਦੁਸਤਾਨੀ ਬਾਕੀ ਭਰਾਵਾਂ ਦਾ, ਸਾਡੇ ਭਾਰਤ ਵਾਸੀਆਂ ਦਾ।
ਬਿਲਕੁਲ
ਪੰਜਾਬ 'ਚ ਕਿਹੜਾ ਚੌਲ ਖਾਂਦਾ ਭਰਾਵਾ? ਤੂੰ ਕਿੰਨੇ ਖਾਣਾ ਜਾਂ ਮੈਂ ਕਿੰਨੇ ਕੁ ਖਾਣਾ? ਕਦੀ ਮਹੀਨੇ 'ਚ ਇੱਕ ਵਾਰ ਦੀ ਕੜੀ ਬਣਦੀ ਹੈ, ਰਾਜਮਾ ਬਣਦੇ ਆ, ਤਾਂ ਚੌਲ ਖਾਂਦੇ ਆ, ਨਹੀਂ ਤਾਂ ਅਸੀਂ ਤਾਂ ਫੁਲਕੇ ਖਾਂਦੇ ਆ ਬਾਈ।
ਬਿਲਕੁਲ ਬਿਲਕੁਲ।
ਫਿਰ ਅਸੀਂ ਆਪਣੇ ਸਾਡੇ ਕਿਸਾਨਾਂ ਨੂੰ ਅਪੀਲ ਆ ਕਿ ਆਪਣੇ ਜੋਗੀ ਕਣਕ ਉਗਾਓ, ਚੌਲ ਨਾ ਦਿਓ। ਤਾਈ ਮਾਨ ਸਾਹਿਬ ਕਹਿੰਦੇ ਨੇ ਫਸਲੀ ਚੱਕਰ ਤੋਂ ਬਾਹਰ ਆਓ।
ਪ੍ਰਧਾਨ ਜੀ, ਅੱਗੇ ਤੁਹਾਡੇ ਐਮਪੀ ਦੇ ਇਲੈਕਸ਼ਨ ਆ ਰਿਹਾ ਹੈ, ਇਸ ਨੂੰ ਲੈ ਕੇ ਕਿਵੇਂ ਦੀ ਤਿਆਰੀਆਂ ਚੱਲ ਰਹੀਆਂ ਤੁਹਾਡੇ ਵੱਲ?
ਪੂਰੀ ਤਿਆਰੀ ਹੈ, ਇੱਕ ਇੱਕ ਵਲੰਟੀਅਰ ਸਾਡਾ ਲੱਗਿਆ ਹੋਇਆ ਉਸ ਸ਼ਿੱਦਤ ਨਾਲ। ਤੁਸੀਂ ਇਹ ਨਾ ਦੇਖੋ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਹਰ ਵਲੰਟੀਅਰ, ਹਰ ਲੀਡਰ, ਹਰ ਚੇਅਰਮੈਨ, ਹਰ ਐਮਐਲਏ ਪਾਰਟੀ ਨਾਲ ਡਟ ਕੇ ਖੜਿਆ ਹੈਗਾ। ਔਰ ਅਸੀਂ ਪਹਿਲਾਂ ਜਿਹੜੀ ਲੀਡ ਸੀ ਉਹਨੂੰ ਵਧਾਉਣ ਜਾ ਰਹੇ ਹਾਂ। ਦੋ ਹਜ਼ਾਰ ਬਾਈ ਚ ਸਾਢੇ ਤਿੰਨ ਲੱਖ ਦੀ ਲੀਡ ਨਾਲ ਨੌ ਦੀਆਂ ਨੌ ਵਿਧਾਨ ਸਭਾ ਜਿੱਤੀਆਂ ਸੀ। ਇਸ ਵਾਰ ਚਾਰ ਲੱਖ ਦੇ ਕੋਲ ਲੀਡ ਲੈ ਕੇ ਜਾਵਾਂਗੇ ਔਰ ਹੁੰਜਾ ਫੇਰ ਜਿੱਤ, ਇਸ ਵਾਰ ਫੇਰ ਮਹਿਲ ਢਾਵਾਂਗੇ। ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਮਹਾਰਾਣੀ ਪ੍ਰਨੀਤ ਕੌਰ ਸਾਹਿਬ, ਦੋ ਹਜ਼ਾਰ ਚੌਦਾਂ ਵੀ ਯਾਦ ਰੱਖੋ, ਦੋ ਹਜ਼ਾਰ ਬਾਈ ਵੀ ਯਾਦ ਰੱਖੋ। पहले रानी हारी थी, फिर कैप्टन की बारी थी, अब फिर महारानी की बारी है।
ਬਿਲਕੁਲ।
ਸੋ ਵੱਡੀ ਲੀਡ ਨਾਲ ਫਿਰ ਦੁਬਾਰਾ ਅਸੀਂ ਜਿੱਤਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਹਾਂਜੀ ਪ੍ਰਧਾਨ ਜੀ, ਤੁਹਾਡੇ ਇਹਨਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਅੱਜ ਪੂਰੇ ਦੇਸ਼ ਅੰਦਰ ਹੀ ਭੁੱਖ ਹੜਤਾਲ ਜਿਹੜੀ ਹੈ, ਉਹ aam aadmi party ਦੇ ਕਾਰਕੁਨਾਂ ਨੇ ਕੀਤੀ ਹੈ ਔਰ ਇਹ ਸਾਰਾ ਕੁਝ ਇਸ ਕਰਕੇ ਕੀਤਾ ਹੈ ਕਿਉਂਕਿ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੈ ਕਿ arvind kejriwal ਜੀ ਦੀ ਜਿਵੇਂ ਗ੍ਰਿਫਤਾਰੀ ਹੋਈ, ਸ਼੍ਰੀ ਸੰਜੇ ਸਿੰਘ ਜੀ ਦੀ ਗ੍ਰਿਫਤਾਰੀ ਹੋਈ, ਜੈਨ ਸਾਹਿਬ ਦੀ ਗ੍ਰਿਫਤਾਰੀ ਹੋਈ, ਸਿਸੋਦੀਆ ਸਾਹਿਬ ਦੀ ਗ੍ਰਿਫਤਾਰੀ ਹੋਈ ਔਰ ਇਸ ਤੋਂ ਇਲਾਵਾ ਪੂਰੇ ਹਿੰਦੁਸਤਾਨ ਦੇ ਅੰਦਰ ਵੱਖ-ਵੱਖ ਗ੍ਰਿਫਤਾਰੀਆਂ, ਜਿਹੜੇ ਵਿਰੋਧੀ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਲੋਕਾਂ ਦੀਆਂ ਹੋਈਆਂ। ਇਹਦਾ ਸਾਫ਼ ਮਤਲਬ ਹੈ ਕਿ ਜਿਹੜੀ ਦੇਸ਼ ਤੇ ਕਾਬਜ਼ ਜਿਹੜੀ ਭਾਜਪਾ ਹੈ, ਮੋਦੀ ਸਾਹਿਬ ਨੇ, ਉਹ ਇਹ ਨਹੀਂ ਚਾਹੁੰਦੇ ਕਿ ਕੋਈ ਵੀ ਵਿਰੋਧੀ ਪੱਖ ਦਾ ਜਿਹੜਾ ਨੇਤਾ ਹੈ ਉਹ ਸਰਕਾਰ ਦੇ ਖਿਲਾਫ ਆਵਾਜ਼ ਉਠਾ ਸਕੇ।
ਮਾੜਾ ਸਿਰ ਇੱਧਰ ਕਰ।
ਸੰਜੇ ਸਿੰਘ ਜੀ ਐਸ ਬੀ ਆਈ ਦੇ ਖਿਲਾਫ ਬਹੁਤ ਕੁਝ ਕਹਿੰਦੇ ਰਹੇ ਨੇ, ਘੁਟਾਲਿਆਂ ਬਾਰੇ ਗੱਲ ਕੀਤੀ ਹੈ, ਅਡਾਨੀਆਂ ਦੇ ਘੁਟਾਲਿਆਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਸੀ। ਇਸ ਕਰਕੇ ਸੰਜੇ ਸਿੰਘ ਨੂੰ ਉਹਨਾਂ ਦੀ ਸਜ਼ਾ ਮਿਲੀ, ਉਹਨਾਂ ਦੀ ਗ੍ਰਿਫਤਾਰੀ ਹੋਈ। ਅਰਵਿੰਦ ਜੀ ਮੋਦੀ ਸਾਹਿਬ ਦੇ ਖਿਲਾਫ ਡਟ ਕੇ ਹਮੇਸ਼ਾ ਬੋਲਦੇ ਰਹੇ। ਉਹਨਾਂ ਦੇ ਦਫ਼ਤਰ 'ਚ ਕਿੰਨੀ ਵਾਰੀ ਛਾਪੇਮਾਰੀ ਕੀਤੀ ਗਈ, ਉਹਨਾਂ ਦੇ ਦਫ਼ਤਰ 'ਚ ਇੱਕ ਕਾਗਜ਼ ਵੀ ਕਦੇ ਤੁਹਾਨੂੰ ਅਜਿਹਾ ਨਹੀਂ ਮਿਲਿਆ ਜਿਹਨੂੰ ਕੋਈ ਈਡੀ ਤੇ ਸੀਬੀਆਈ ਜਿਹਨੂੰ ਕੋਈ ਪ੍ਰੂਫ ਬਣਾ ਸਕੇ।
ਇਹ ਇਹੀ ਕਹਿਣਾ ਚਾਹੁੰਦੇ ਹਾਂ ਪ੍ਰਧਾਨ ਜੀ, ਜਿਹੜੀ ਈਡੀ ਵੱਲੋਂ ਇਹਨਾਂ ਤੇ ਕਾਰਵਾਈ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਸੇ ਤਰ੍ਹਾਂ ਦਾ ਜ਼ਿਕਰ ਬਣ ਜੀ
ਸਹੀ ਕੀਤੀ ਗਈ ਹੈ ਜਾਂ ਗਲਤ? ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਗਲਤ ਹੈ। ਤੁਸੀਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਲੋਕ ਇਸ ਕੇਸ ਦੇ ਵਿੱਚ ਜਿਹਨੂੰ ਸ਼ਰਾਬ ਘੁਟਾਲੇ ਦਾ ਨਾਮ ਦਿੱਤਾ ਗਿਆ ਹੈ, ਪਹਿਲੀ ਤਾਂ ਗੱਲ ਇਹ ਘੁਟਾਲਾ ਹੈ ਹੀ ਨਹੀਂ, ਕਿਉਂਕਿ ਅਜਿਹੀ ਪਾਲਿਸੀ ਜਿਹੜੀ ਪਾਲਿਸੀ ਦੇ ਨਾਲ ਕਿਸੇ ਸੂਬੇ ਦੇ ਕਿਸੇ ਵਿਭਾਗ ਨੂੰ ਘਾਟਾ ਪੈਣ ਦੀ ਬਜਾਏ ਉਲਟਾ ਫਾਇਦਾ ਹੋਏ ਔਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਵੀ ਫਾਇਦਾ ਹੋਵੇ, ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਵੀ ਫਾਇਦਾ ਹੋਵੇ, ਜੇ ਸਾਰਿਆਂ ਦਾ ਹੀ ਫਾਇਦਾ ਹੋਇਆ ਹੈ, ਕਿਸੇ ਨੂੰ ਨੁਕਸਾਨ ਹੋਇਆ ਹੀ ਨਹੀਂ, ਤਾਂ ਤੁਸੀਂ ਘੁਟਾਲਾ ਕਿਵੇਂ ਕਹਿ ਸਕਦੇ ਹੋ?
ਬਿਲਕੁਲ ਬਿਲਕੁਲ ਬਿਲਕੁਲ
ਘੁਟਾਲੇ ਨਾਲ ਤਾਂ ਅਕਸਰ ਜਿਹੜਾ ਸਰਕਾਰ ਨੂੰ ਚੂਨਾ ਲੱਗਿਆ ਕਰਦਾ, ਇੱਥੇ ਚੂਨੇ ਦੀ ਬਜਾਏ ਉਹਨੂੰ ਫਾਇਦਾ ਹੋ ਰਿਹਾ, ਫਿਰ ਉਹਨੂੰ ਤੁਸੀਂ ਘੁਟਾਲਾ ਕਿਵੇਂ ਕਹਿ ਸਕਦੇ ਹੋ? ਦੂਜੀ ਗੱਲ, ਇਸ ਮਸਲੇ ਦੇ ਵਿੱਚ ਜਿੱਥੇ ਗ੍ਰਿਫਤਾਰੀ ਹੋਈ ਹੈ ਉੱਥੇ ਜਿਹੜੇ ਬੰਦੇ ਨੂੰ ਸ਼ਰਤ ਯਾਦਵ, ਜਿਹੜਾ ਕਿ ਇੱਕ ਉਹਨਾਂ ਦੀ ਇੱਕ ਏਜੰਸੀ ਹੈ, ਕੰਪਨੀ ਹੈ, ਉਹਨੂੰ ਫਰਮ ਹੈ ਜਿਹੜੀ, ਔਰ ਉਹਦਾ ਹਵਾਲਾ ਦੇ ਕੇ ਜਿਹਨੂੰ ਇਹਦੇ ਵਿੱਚ ਵਿਟਨੈਸ ਬਣਾਇਆ ਗਿਆ ਹੈ, ਉਹਦੇ ਕੋਲੋਂ ਚੁਰੰਜਾ ਹਜ਼ਾਰ ਜਿਹੜਾ ਕਰੋੜ ਰੁਪਇਆ ਜਿਹੜਾ ਇਹਨਾਂ ਨੇ ਚੰਦੇ ਦੇ ਤੌਰ ਤੇ ਲਿਆ। ਔਰ ਜਦੋਂ ਹੀ ਚੰਦੇ ਦੇ ਤੌਰ ਤੇ ਲੈਂਦੇ ਨੇ ਤਾਂ ਉਹਨੂੰ ਵਾਅਦਾ ਮਾਫ ਗਵਾਹ ਬਣਾ ਕੇ ਉਹਨੂੰ ਛੱਡ ਦਿੱਤਾ ਜਾਂਦਾ। ਇਸ ਕਰਕੇ ਜਿਹੜੀ ਚੀਜ਼ ਦੀ ਪਲੀ ਲਈ ਗਈ ਹੈ, ਜਿਹਨੂੰ ਆਧਾਰ ਬਣਾਇਆ ਗਿਆ ਹੈ, ਔਰ ਤੁਸੀਂ ਇਹ ਸਾਰਾ ਕੁਝ ਵੇਖ ਰਹੇ, ਆਪਣੇ ਆਪ ਵਿੱਚ ਇਸ ਗੱਲ ਦਾ ਪ੍ਰਮਾਣ ਹੈ।
ਬਿਲਕੁਲ। ਦੇਖਿਆ ਪ੍ਰਧਾਨ ਜੀ, ਹੁਣ ਜਿਵੇਂ ਇਲੈਕਸ਼ਨ ਆ ਰਹੇ ਹੈ ਨਾ, ਤੇ kejriwal ਸਾਹਿਬ ਤੇ ਇੱਦਾਂ ਦੀ ਕਾਰਵਾਈ ਕੀਤੀ ਗਈ ਹੈ, ਵੀ ਹੁਣ ਅੱਗੇ ਕਿਵੇਂ ਚੱਲੂਗਾ ਇਹਨਾਂ ਦੇ?
ਚੋਣਾਂ 'ਚ ਜਵਾਬ ਲੋਕ ਦੇਣਗੇ, ਲੋਕ ਇਸ ਗੱਲ ਦਾ ਜਵਾਬ ਦੇਣਗੇ।
ਬਿਲਕੁਲ
ਤੁਸੀਂ ਇੱਕ ਗੱਲ ਦੇਖੋ, ਹਰਿਆਣਾ ਦੇ ਅੰਦਰ ਦਸ ਸੀਟਾਂ ਸੀ, ਦਸ ਦੀਆਂ ਦਸ ਸੀਟਾਂ ਭਾਜਪਾ ਜਿੱਤੀ ਸੀ ਪਿਛਲੀ ਵਾਰ।
ਬਿਲਕੁਲ
ਕੀ ਤੁਹਾਨੂੰ ਇਹ ਮਾਹੌਲ ਲੱਗ ਰਿਹਾ ਕਿ ਇਸ ਵਾਰ ਦਸ ਦੀਆਂ ਦਸ ਸੀਟਾਂ ਭਾਜਪਾ ਜਿੱਤਣ ਦੇ ਕੋਈ ਮੂਡ ਵਿੱਚ ਹੈਗੀ ਹੈ ਜਾਂ ਦਸ ਜਿੱਤਣ ਦੀ ਪੋਜੀਸ਼ਨ ਵਿੱਚ ਹੈਗੀ ਹੈ?
ਦਿੱਲੀ ਦੀਆਂ ਸੱਤ ਦੀਆਂ ਸੱਤ ਸੀਟਾਂ ਭਾਜਪਾ ਜਿੱਤੀ ਸੀ। ਕੀ ਤੁਹਾਨੂੰ ਲੱਗਦਾ ਕਿ ਇਸ ਵਾਰ ਸੱਤ ਦੀਆਂ ਸੱਤ ਸੀਟਾਂ ਭਾਜਪਾ ਲੈ ਜਾਵੇਗੀ? ਲੱਗਦੀ ਹੈ ਗੱਲ?
ਨਹੀਂ ਨਹੀਂ, ਬਿਲਕੁਲ।
ਔਰ ਇਸੇ ਤਰੀਕੇ ਨਾਲ ਯੂਪੀ ਦੀਆਂ ਸੀਟਾਂ ਜਿਹੜੀਆਂ ਨੇ, ਉਹਦੇ ਵਿੱਚ ਤਕਰੀਬਨ ਅੱਸੀ ਚੋਂ ਸਤਾਹਠ ਸੀਟਾਂ ਅਠਾਹਠ ਲੈ ਗਈ ਹੋਣੀ ਹੈ। ਕੀ ਇੰਨੀ ਵੱਡੀ ਗਿਣਤੀ ਦੇ ਵਿੱਚ ਪਿਛਲੀ ਵਾਰ ਮੁਸਲਮਾਨ ਔਰ ਜਾਟ ਦੋਨਾਂ ਦੀ ਲੜਾਈ ਕਰਾ ਦਿੱਤੀ ਗਈ ਸੀ, ਤੁਹਾਨੂੰ ਯਾਦ ਹੈ, ਸੰਪਰਦਾਇਕ ਦੰਗੇ ਕਰਾਏ ਗਏ ਸਨ।
ਹੂੰ
ਇਸ ਵਾਰ ਲਖੀਮਪੁਰ ਖੀਰੀ ਤੋਂ ਬਾਅਦ ਉਹ ਜਿਹੜਾ ਜਾਟ ਵਰਗ ਹੈ, ਉਹ ਸਾਰਾ ਭਾਜਪਾ ਦੇ ਹੁਣ ਉਲਟ ਹੈ। ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਯੂਪੀ ਦੇ ਵਿੱਚ ਐਡਾ ਵੱਡਾ ਵੋਟ ਬੈਂਕ ਉਹਨਾਂ ਨੂੰ ਦੁਬਾਰਾ ਮਿਲ ਪਾਏਗਾ? ਰਾਜਸਥਾਨ ਦੇ ਵਿੱਚ ਜਿਹੜੀਆਂ ਪੱਚੀ ਦੀਆਂ ਪੱਚੀ ਸੀਟਾਂ ਜਿਹੜੀਆਂ ਉਹ ਭਾਜਪਾ ਜਿੱਤ ਗਈ ਸੀ, ਕੀ ਤੁਹਾਨੂੰ ਲੱਗਦਾ ਕਿ ਪੱਚੀ ਦੀਆਂ ਪੱਚੀ ਦੁਬਾਰਾ ਰਿਪੀਟ ਹੋ ਜਾਣਗੀਆਂ?
ਬਿਲਕੁਲ ਨਹੀਂ ਹੋ ਸਕਦਾ।
ਇਸ ਕਰਕੇ ਉਹ ਮਾਹੌਲ ਨਹੀਂ ਹੈਗਾ। ਜੇ ਤਿੰਨ ਸੌ ਅਠਾਰਾਂ ਸਤਾਰਾਂ ਮੇਰੇ ਖਿਆਲ 'ਚ ਜਿੱਤ ਪ੍ਰਾਪਤ ਕੀਤੀ ਸੀ, ਦੋ ਸੌ ਬਹੱਤਰ ਸੀਟਾਂ ਚਾਹੀਦੀਆਂ ਸਰਕਾਰ ਬਣਾਉਣ ਵਾਸਤੇ, ਦੋ ਸੌ ਬਹੱਤਰ ਸੀਟਾਂ ਕਿਵੇਂ ਲੈਣਗੇ? ਔਰ ਜੇਕਰ ਇੰਨਾ ਹੀ ਇਹਨਾਂ ਦੇ ਅੱਛਾ ਮਾਹੌਲ ਇਹਨਾਂ ਦੇ ਹੱਕ 'ਚ ਹੁੰਦਾ, ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜਾ ਬਿਹਾਰ ਦੇ ਵਿੱਚ ਬਣੀ ਬਣਾਈ ਸਰਕਾਰ ਨਿਤਿਸ਼ ਕੁਮਾਰ ਨੂੰ ਆਪਣੇ ਵਿੱਚ ਸ਼ਾਮਲ ਕੀਤਾ ਹੈ, ਤਾਂ ਉਹ ਕਿਉਂ ਕਰਦੇ ਜੇ ਇੰਨਾ ਚੰਗਾ ਮਾਹੌਲ ਹੁੰਦਾ? ਤਾਂ ਸ਼ਿਵ ਸੈਨਾ ਦਾ ਜਿਹੜਾ ਏਕਨਾਥ ਸ਼ਿੰਦੇ ਹੈ, ਉਹਨੂੰ ਆਪਣੇ ਕੁਹਾੜੇ ਦਾ ਦਸਤਾ ਉਹ ਕਿਉਂ ਬਣਾਉਂਦੇ? ਇਹ ਸਾਰੀਆਂ ਗੱਲਾਂ ਸਾਬਤ ਕਰ ਰਹੀਆਂ ਨੇ ਕਿ ਜਿਹੜੇ ਜਿਵੇਂ ਦਾ ਮਾਹੌਲ ਚਾਰ ਸੌ ਪਾਰ ਦਾ ਦਿੱਤਾ ਜਾ ਰਿਹਾ, ਬਣਾਇਆ ਜਾ ਰਿਹਾ, ਉਸ ਤਰ੍ਹਾਂ ਦੀ ਗੱਲ ਹੈ ਨਹੀਂ।
ਤੇ ਪ੍ਰਧਾਨ, ਦੇਖਿਆ ਜਾਏ ਜਿਵੇਂ ਤੁਹਾਡੇ ਵੀ ਕੋਈ aam aadmi party ਦਾ ਵਲੰਟੀਅਰ ਬੀਜੇਪੀ 'ਚ ਸ਼ਾਮਿਲ ਹੋ ਰਿਹਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਾਕੀ ਲੋਕ ਫੈਸਲਾ ਕਰਨਗੇ, ਲੋਕ ਤੁਹਾਡੇ ਸਭ। ਕੌਣ ਸ਼ਾਮਲ ਹੋਇਆ ਜੀ?
ਜਿਵੇਂ ਕੋਈ ਜਲੰਧਰ ਦੇ ਹੈਗੇ ਨੇ। ਉਹ ਹਾਂ, ਨੇਤਾ, ਮਤਲਬ ਉਹੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਿਰਫ ਨੇਤਾ ਹੋਏ ਨੇ। ਵੇਖੋ, ਉਹਨਾਂ ਨੇ ਟਿਕਟ ਲੈ ਲਈ, ਟਿਕਟ ਉਹਨਾਂ ਨੂੰ ਉਧਰੋਂ ਮਿਲ ਗਈ ਤੇ ਉਹਨਾਂ ਵਾਸਤੇ ਬਦਲਾਅ ਇਹ ਹੈ। ਵਲੰਟੀਅਰ ਤਾਂ aam aadmi party ਦਾ ਕੋਈ ਨਹੀਂ ਗਿਆ।
ਲੀਡਰ ਵੀ ਦੇਖਿਆ ਵੀ ਇੱਕ ਤਰ੍ਹਾਂ ਝਟਕਾ ਤਾਂ ਪੈਂਦਾ ਹੀ ਹੈ ਪ੍ਰਧਾਨ।
ਲੀਡਰਾਂ ਦੀ ਤਾਂ ਅਦਲਾ ਬਦਲੀ ਚੱਲਦੀ ਰਹਿੰਦੀ, ਕਦੇ ਉਧਰ ਚਲੇ ਗਏ। ਆਪ ਇਸ ਵਕਤ ਇਲੈਕਸ਼ਨ ਦਾ ਮੂਡ ਹੈ, ਇਲੈਕਸ਼ਨ ਦਾ ਸਮਾਂ ਹੈ, ਇਹਦੇ ਵਿੱਚ ਸਾਰੀਆਂ ਪਾਰਟੀਆਂ ਵਿੱਚ ਹੀ ਹੋ ਰਿਹਾ, ਦੋ ਉਧਰ ਚਲੇ ਗਏ, ਦੋ ਇੱਧਰ ਆ ਗਏ।
ਬਿਲਕੁਲ ਬਿਲਕੁਲ। ਤੇ ਤੇ ਹੁਣ ਜਿਵੇਂ ਅੱਗੇ ਇਲੈਕਸ਼ਨ ਆ ਰਹੇ ਨੇ, ਕਿਵੇਂ ਦੇ ਤਿਆਰੀ ਰਹਿਣਗੀਆਂ ਜੀ ਤੁਹਾਡੀ?
ਇਹ ਆਮ ਤਿਆਰੀ ਬਹੁਤ ਅੱਛੀ, ਬਹੁਤ ਅੱਛੀ। ਸਾਨੂੰ ਸਾਡੇ ਵਲੰਟੀਅਰ ਤੇ ਭਰੋਸਾ ਹੈ, ਰਿਜ਼ਲਟ ਬਹੁਤ ਵਧੀਆ ਆਉਣਗੇ।
ਹਾਂਜੀ ਪ੍ਰਧਾਨ ਜੀ, ਤੁਹਾਡੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ, ਇਹ ਕਿਸ ਚੀਜ਼ ਨੂੰ ਲੈ ਕੇ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਦੇਸ਼ ਦੇ ਵਿੱਚ ਜਿਹੜੀ ਇੱਕ ਤਾਨਾਸ਼ਾਹੀ ਬੀਜੇਪੀ ਤੇ ਮੋਦੀ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ, ਦੇਸ਼ ਦੀਆਂ ਜਿੰਨੀਆਂ ਵੀ ਵੱਖ-ਵੱਖ ਪਾਰਟੀਆਂ ਨੇ ਉਹਨਾਂ ਦੇ ਉੱਪਰ ਜਿਹੜਾ ਈਡੀ ਵੱਲੋਂ, ਸੀਬੀਆਈ ਵੱਲੋਂ ਅਤੇ ਹੋਰ ਜਿਹੜੀਆਂ ਏਜੰਸੀਆਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਤੋਤਾ ਬਣਾ ਰੱਖਿਆ, ਉਹ ਤੋਤੇ ਦੀ ਬਾਂਹ ਮਰੋੜਦੇ ਨੇ ਅਤੇ ਉਹ ਜਿਹੜਾ ਤੋਤਾ ਹੈ ਜਾ ਕੇ ਈਡੀ ਜਿਹੜੀ ਹੈ ਇਹਨਾਂ ਦੀ ਜਾਂ ਸੀਬੀਆਈ ਹੈ, ਉਹ ਜਾ ਕੇ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਲੀਡਰ ਨੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਦੇ ਨੇ। ਉਹਨਾਂ ਦੇ ਉੱਪਰ ਪਰਚੇ ਗੈਰ ਕਾਨੂੰਨੀ ਢੰਗ ਦੇ ਨਾਲ, ਗੈਰ ਸੰਵਿਧਾਨਿਕ ਢੰਗ ਦੇ ਨਾਲ ਜਿਹੜੇ ਪਰਚੇ ਜਿਹੜੇ ਕੀਤੇ ਜਾ ਰਹੇ ਨੇ। ਢਾਈ ਸਾਲ ਤੋਂ ਸਾਡੇ ਸਤਿੰਦਰ ਜੈਨ ਜੀ ਜਿਹੜੇ ਜੇਲ੍ਹ ਦੇ ਵਿੱਚ ਬੰਦ ਨੇ।
ਬਿਨਾਂ ਕਿਸੇ ਐਵੀਡੈਂਸ ਤੋਂ, ਬਿਨਾਂ ਕਿਸੇ ਆਧਾਰ ਤੇ ਉਹਨਾਂ ਨੂੰ ਈਡੀ ਨੇ ਹਿਰਾਸਤ ਵਿੱਚ ਲਿੱਤਾ ਤੇ ਅੱਜ ਤੱਕ ਜੇਲ੍ਹ ਦੇ ਵਿੱਚ ਨੇ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਸਿੱਖਿਆ ਦਾ ਇੱਕ ਮਾਡਲ ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਦਿੱਤਾ, ਉਹ ਵੀ ਅੱਜ ਤੁਸੀਂ ਦੇਖੋ ਪਿਛਲੇ ਅੱਠ ਨੌ ਮਹੀਨੇ ਤੋਂ ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ। ਉਸ ਤੋਂ ਬਾਅਦ ਸੰਜੇ ਸਿੰਘ ਜੀ ਜਿਹੜੇ ਚਾਰ ਦਿਨ ਪਹਿਲਾਂ ਜਿਹੜੇ ਜ਼ਮਾਨਤ ਤੇ ਆਏ ਨੇ। ਸਾਡੇ ਬੱਬਰ ਸ਼ੇਰ ਜਿਹੜੇ ਰਾਜ ਸਭਾ ਦੇ ਵਿੱਚ ਪੂਰੀ ਆਪਣੀ aam aadmi party ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਜਿਹੜੀ ਗੱਲ ਰੱਖਦੇ ਨੇ ਕਿ ਕਿਵੇਂ ਜਿਹੜੀ ਆ ਬੀਜੇਪੀ ਹੈਗੀ ਆ ਦੇਸ਼ ਦੇ ਵਿੱਚ ਗੁੰਡਾ ਰਾਜ ਚਲਾ ਰਹੀ ਹੈ, ਉਹਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਨੇ। ਤੇ ਇੱਧਰੋਂ ਦੀ ਸਾਡੇ ਅੱਜ ਨੈਸ਼ਨਲ ਕਨਵੀਨਰ arvind kejriwal ਜੀ ਨੂੰ ਪਿਛਲੇ ਦਿਨੀ ਇਹਨਾਂ ਨੇ ਹਿਰਾਸਤ ਵਿੱਚ ਲਿੱਤਾ। ਕੋਈ ਸਬੂਤ ਨਹੀਂ, ਕੋਈ ਆਧਾਰ ਨਹੀਂ, ਕੋਈ ਇਹਨਾਂ ਕੋਲੇ ਪ੍ਰੂਫ ਨਹੀਂ, ਪਰ ਇੱਕ ਮਨੀ ਟ੍ਰੇਲ ਮਨੀ ਟ੍ਰੇਲ ਕਹਿ ਕੇ ਇਹਨਾਂ ਨੇ ਅਰਵਿੰਦ ਜੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਦ ਕਿ ਜਿਹੜੇ ਅਰਵਿੰਦੋ ਫਾਰਮਾ ਜਿਹੜੀ ਹੈਗੀ ਆ ਉਹਦੇ ਰੈਡੀ ਸਾਹਿਬ ਨੇ ਜਿਹੜੇ, ਉਹਨਾਂ ਤੋਂ ਇਹਨਾਂ ਨੇ ਸੱਠ ਕਰੋੜ ਰੁਪਏ ਦਾ ਚੰਦਾ ਲਿੱਤਾ ਤੇ ਉਹਨਾਂ ਤੋਂ ਬਿਆਨ ਦਵਾਇਆ ਕਿ ਮੈਂ arvind kejriwal ਨੂੰ ਪੈਸੇ ਦਿੱਤੇ ਨੇ। ਇਹ ਪੂਰੇ ਦੇਸ਼ ਦਾ ਨਹੀਂ, ਆਪਣੇ ਪੂਰੇ ਦੇਸ਼ ਦੇ ਵਿੱਚ ਲੋਕਤੰਤਰ ਦਾ ਜਿਹੜਾ ਘਾਣ ਕੀਤਾ ਜਾ ਰਿਹਾ। ਹਰ ਇੱਕ ਪਾਰਟੀ ਜਿਹੜੀ ਇੰਡੀਆ ਅਲਾਈਅੰਸ ਦੇ ਵਿੱਚ ਹੈ, ਇੰਡੀਆ ਅਲਾਈਅੰਸ ਨੂੰ ਖਤਮ ਕਰਨਾ ਚਾਹੁੰਦੇ ਨੇ, ਦਬਾਉਣਾ ਚਾਹੁੰਦੇ ਨੇ, ਕਿਉਂਕਿ ਇਸ ਵਾਰ ਜਿਹੜੀ ਆ ਚਾਰ ਸੌ ਪਾਰ ਵਾਲਾ ਜਿਹੜਾ ਫਾਰਮੂਲਾ ਦਿੱਤਾ ਉਹ ਇਹਨਾਂ ਦਾ ਫੇਲ ਹੋਣ ਜਾ ਰਿਹਾ, ਕਿਉਂਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਛੱਤ ਦੇ ਨੀਚੇ ਇਕੱਠੀਆਂ ਹੋ ਗਈਆਂ ਨੇ ਤੇ ਉਹ ਸਾਰੀਆਂ ਰਲ ਕੇ ਜਿਹੜੀਆਂ ਇੱਕ ਦੂਜੇ ਦੇ ਕੈਂਡੀਡੇਟ ਨੂੰ ਸਮਰਥਨ ਕਰ ਰਹੀਆਂ ਨੇ ਔਰ ਇੰਡੀਆ ਅਲਾਈਅੰਸ ਇਸ ਵਾਰ ਦੇਸ਼ ਦੇ ਵਿੱਚ ਸਰਕਾਰ ਬਣਾਉਣ ਜਾ ਰਿਹਾ।
ਨੀਚੇ ਰੱਖ, ਨੀਚੇ।
ਇਸ ਕਰਕੇ ਕਿਉਂਕਿ arvind kejriwal ਜੀ ਨੇ ਇੰਡੀਆ ਅਲਾਈਅੰਸ ਦੀਆਂ ਜਿੰਨੀਆਂ ਪਾਰਟੀਆਂ ਨੇ ਉਹਨਾਂ ਸਾਰਿਆਂ ਨੂੰ ਉਹਨਾਂ ਦਾ ਸੂਤਰਧਾਰ ਹੀ ਜੇ ਆਪਾਂ ਮੰਨੀਏ ਤਾਂ arvind kejriwal ਜੀ। ਸੋ ਇਸ ਕਰਕੇ ਜਿਹੜਾ ਮੋਦੀ ਹੈ ਉਹ ਡਰ ਦੇ ਮਾਰੇ ਅੱਜ ਜਿਹੜਾ ਉਹਨਾਂ ਨੇ ਅਰਵਿੰਦ ਜੀ ਨੂੰ ਉਹ ਕੀਤਾ। ਲੋਕਤੰਤਰ ਦਾ ਜਿਹੜਾ ਘਾਣ ਇਹਨਾਂ ਨੇ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਦੇਸ਼ ਕੀ ਪੂਰੀ ਦੁਨੀਆ ਦੇ ਵਿੱਚ ਸਾਡੇ ਸਾਥੀ ਜਿੰਨੇ ਵੀ aam aadmi party ਦੇ ਵਲੰਟੀਅਰ ਨੇ ਜਾਂ arvind kejriwal ਜੀ ਨੂੰ ਪਿਆਰ ਕਰਨ ਵਾਲੇ ਜਿੰਨੇ ਲੋਕ ਨੇ, ਉਹ ਅੱਜ ਭੁੱਖ ਹੜਤਾਲ ਕਰ ਰਹੇ ਨੇ, ਅਨਸ਼ਨ ਕਰ ਰਹੇ ਨੇ ਜਾਂ ਉਹ ਵਰਤ ਕਰ ਰਹੇ ਨੇ। ਸੋ ਅੱਜ ਪੂਰੇ ਦੇਸ਼, ਪੂਰੀ ਦੁਨੀਆ ਦੇ ਵਿੱਚ arvind kejriwal ਜੀ ਵਾਸਤੇ ਇੱਕ ਜਿਹੜਾ ਅੱਜ ਖਾਸ ਦਿਨ ਜਿਹੜਾ ਇਹ ਵਰਕਰਾਂ ਵੱਲੋਂ ਰੱਖਿਆ ਗਿਆ ਤੇ ਜਿਹੜਾ ਆਪਣਾ ਵਿਰੋਧ ਹੈ ਉਹ ਜਿਹੜਾ ਦਰਜ ਕਰਾਇਆ ਗਿਆ।
ਇਹ ਕਦ ਤੱਕ ਜਾਰੀ ਰਹੇਗਾ ਜੀ ਜਿਹੜਾ ਇਹ ਤੁਹਾਡਾ ਇਹ ਧਰਨਾ?
ਅੱਜ ਇੱਕ ਦਿਨ ਵਾਸਤੇ ਹੈ ਜੀ, ਇਹ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ ਜਿਹੜਾ ਇਹ ਭੁੱਖ ਹੜਤਾਲ ਸਾਡੀ ਚੱਲ ਰਹੀ ਹੈ। ਪੰਜ ਵਜੇ ਜਿਹੜੇ ਅੱਜ ਸਾਡੇ ਆਪਣੀ ਮਰਜ਼ੀ ਦੇ ਨਾਲ ਜਿਹੜੇ ਸਾਥੀਆਂ ਨੇ ਆਪਣੇ ਨਾਮ ਨੋਟ ਕਰਾਏ ਨੇ ਵੀ ਭੁੱਖ ਹੜਤਾਲ 'ਤੇ ਬੈਠੇ ਨੇ, ਬਾਕੀ ਸਾਥੀ ਸਾਨੂੰ ਇੱਥੇ ਸਮਰਥਨ ਦੇਣ ਲਈ ਪਹੁੰਚੇ ਨੇ ਕਿ ਅਸੀਂ ਇਸ ਭੁੱਖ ਹੜਤਾਲ ਦੇ ਵਿੱਚ ਜਿੰਨੇ ਵੀ ਸਾਥੀ ਬੈਠੇ ਨੇ ਵੀ ਉਹਨਾਂ ਦੇ ਨਾਲ। ਸੋ ਕਾਫੀ ਸਾਥੀ ਜਿਹੜੇ ਹੁਣ ਤੱਕ ਰਹਿ ਗਏ ਨੇ, ਪਹਿਲਾਂ ਸਮਰਥਨ ਦੇਣ ਆਏ ਸੀਗੇ ਤੇ ਹੁਣ ਜਿਹੜੇ ਸਾਥੀ ਇਸ ਟਾਈਮ ਮੌਕੇ 'ਤੇ ਬੈਠੇ ਨੇ ਉਹ ਸਾਰੇ ਭੁੱਖ ਹੜਤਾਲ।
ਤੇ ਮੈਂ ਤਾਂ ਜੀ ਇੱਕ ਦੇਖਿਆ, ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ, ਉਹ ਚੈਨਲ ਤੇ ਵੀ ਦਿਖਾਈ ਗਈ ਹੈ ਕਈ ਚੈਨਲ ਤੇ, ਉਹ ਜਿਹੜਾ ਬਾਹਰਲੇ ਦੇਸ਼ 'ਚ ਪੰਨੂ ਬੈਠਾ ਹੈ, ਉਹਨਾਂ ਵੱਲੋਂ ਕਿਹਾ ਗਿਆ, ਉਨ ਵੀ ਕਿਹਾ ਗਿਆ ਵੀ ਜਿਹੜੇ ਬੰਦੀ ਸਿੰਘ ਅੰਦਰ ਹੋਏ ਨੇ ਉਹਨਾਂ ਦੀ ਰਿਹਾਈ ਵਾਸਤੇ ਅਸੀਂ ਪੈਸਾ ਲਿੱਤਾ ਗਿਆ kejriwal ਸਾਹਿਬ ਨੇ। ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਕਿਹਨੇ ਪੈਸਾ ਲਿੱਤਾ?
kejriwal ਸਾਹਿਬ ਨੂੰ ਪੈਸਾ ਦਿੱਤਾ ਗਿਆ ਹੈ, ਜਿਹੜੇ ਬੰਦੀ ਸਿੰਘ ਅੰਦਰ ਨੇ ਉਹਨਾਂ ਦੀ ਰਿਹਾਈ ਵਾਸਤੇ ਵੀ, ਕਿਉਂਕਿ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਰੇ ਹੋਈ ਕੁਛ ਨਹੀਂ ਵੀ ਉਹ ਸਰਾਸਰ ਗਲਤ ਹੈ ਜੀ।
ਉਹ ਨਹੀਂ, ਇਹੋ ਜਿਹਾ ਕੁਛ ਨਹੀਂ ਹੈ ਜੀ, ਹਾਲੇ ਕੋਈ ਸਟੇਟਮੈਂਟ ਨਹੀਂ ਹੈ ਜੀ। ਗਲਤ ਹੈ ਜੀ, ਗਲਤ ਹੈ।
ਤੇ ਹੁਣ ਅੱਗੇ ਉਹਨਾਂ ਦੀ ਰਿਹਾਈ ਵਾਸਤੇ ਤੁਹਾਡੇ ਕੀ ਰਣਨੀਤੀ ਰਹੇਗੀ ਜੀ?
ਹੁਣ ਤਾਂ ਇਲੈਕਸ਼ਨ ਚੱਲ ਰਹੇ ਨੇ ਜੀ, ਜਿਵੇਂ ਵੀ ਸਾਡਾ ਲੀਗਲ ਪ੍ਰੋਸੀਡਿੰਗ ਹੈਗੀ ਉਹ ਚੱਲ ਰਹੀ ਹੈ। ਅਸੀਂ ਪ੍ਰਚਾਰ ਦੇ ਵਿੱਚ ਲੱਗੇ ਹਾਂ, ਦੇਸ਼ ਦੇ ਵਿੱਚ ਮਾਹੌਲ ਹੈ, ਆਮ ਚੋਣਾਂ ਚੱਲ ਰਹੀਆਂ ਨੇ ਅਤੇ ਇਸ ਵਾਰ ਜਿਹੜੀ ਹੁੰਜਾ ਫੇਰ ਜਿੱਤ ਜਿਹੜੀ ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਜਿਹੜੀਆਂ ਨੇ ਉਹ ਜਿੱਤ ਰਹੇ ਹਾਂ ਅਤੇ ਅਸੀਂ patiala ਲੋਕ ਸਭਾ ਦੇ ਵੱਲੋਂ ਜਿੰਨੇ ਵੀ ਵਲੰਟੀਅਰ ਨੇ ਸਾਰੇ ਦਿਨ ਰਾਤ ਮਿਹਨਤ ਕਰਾਂਗੇ, ਚੌਵੀ ਘੰਟੇ ਪਾਰਟੀ ਲਈ ਸਮਰਪਿਤ ਹਾਂ।
ਉਹੀ ਹੈ, ਕਿਵੇਂ ਦੀ ਤਿਆਰੀ ਚੱਲ ਰਹੀ ਹੈ? ਅੱਗੇ ਇਲੈਕਸ਼ਨ ਆ ਰਹੇ ਆ ਤੁਹਾਡੇ।
ਅਸੀਂ ਇਸ ਵਾਰ ਇਲੈਕਸ਼ਨ ਜਿਹੜੀ ਲੋਕ ਸਭਾ ਵਾਈਜ਼ ਤਾਂ ਲੜ ਹੀ ਨਹੀਂ ਰਹੇ, ਅਸੀਂ ਇਲੈਕਸ਼ਨ ਇਸ ਵਾਰ ਬਲੋਕ ਵਾਈਜ਼ ਲੜ ਰਹੇ ਹਾਂ। ਅਸੀਂ ਇੱਕ ਇੱਕ ਬੰਦਾ ਆਪਣੇ ਆਪਣੇ ਬਲੋਕ ਦੀ ਜ਼ਿੰਮੇਵਾਰੀ 'ਤੇ ਆ, ਹਰ ਇੱਕ ਘਰ ਜਾਵਾਂਗੇ, ਆਪਣਾ ਆਪਣਾ ਬਲੋਕ ਜਿਤਾਵਾਂਗੇ ਅਤੇ ਲੋਕ ਸਭਾ ਅਸੀਂ ਆਪੇ ਜਿੱਤ ਲਵਾਂਗੇ।